ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਨਵੇਂ ਆਰਟੀਕਲ ਆਏ ਨੇ ਜੀ ਕੈਮਰਿਕ ਕਾਟਨ ਦੀ 2.5 ਮੀਟਰ ਦੀ ਡਿਜੀਟਲ ਪ੍ਰਿੰਟ ਨਾਲ ਬੰਦਨੀ ਸਟਾਈਲ ਦਾ ਪ੍ਰਿੰਟ ਆਏਗਾ। ਸ਼ਰਟ ਦਾ ਫੈਬਰਿਕ ਮਿਲੇਗਾ, all over bottom all over cambric cotton ਦਾ 2.5 ਮੀਟਰ ਦਾ, ਉੱਤੇ ਡਿਜੀਟਲ ਪ੍ਰਿੰਟ ਹੈ, ਬਾਟਮ ਤੇ ਵੀ ਪ੍ਰਿੰਟ ਆਏਗਾ। ਦੁਪੱਟਾ ਮਲਮਲ ਕਾਟਨ ਦਾ ਆਏਗਾ 2.5 ਮੀਟਰ ਦਾ। ਪਹਿਲਾਂ ਇਹ ਰੇਟ ਆਇਆ ਸੀ 1000 ਰੁਪਏ ਦੇ ਵਿੱਚ, ਪਰ ਹੁਣ ਇੱਥੇ ਸਪੈਸ਼ਲ ਡਿਸਕਾਊਂਟ ਆਇਆ ਸਿਰਫ ਤੇ ਸਿਰਫ 680 ਰੁਪਿਆਂ ਦੇ ਵਿੱਚ। ਰੰਗ ਇਹਦੇ ਵਿੱਚ 15 ਨੇ। 680 ਵਿੱਚ ਤੁਸੀਂ ਇਹ ਵਾਲੇ ਸੂਟਾਂ ਵਿੱਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਬਹੁਤ ਸੋਹਣੇ ਸੂਟ ਨੇ, ਰੰਗ ਬੜੇ ਪਿਆਰੇ ਨੇ, ਨਵੇਂ ਨਵੇਂ ਰੰਗ ਜਿਹੜੇ ਕਿ ਇਹਨਾਂ ਵਿੱਚ ਅਸੀਂ ਇਸ ਵਾਰੀ ਐਡ ਕੀਤੇ ਨੇ। ਸੋਹਣੇ ਰੰਗ ਨੇ, ਡਿਜ਼ਾਈਨ ਬੜੇ ਪਿਆਰੇ ਨੇ। ਸ਼ਿਫੋਨ ਦੇ ਦੁਪੱਟਿਆਂ ਨਾਲ ਕਲੈਕਸ਼ਨ ਆਈਆਂ, ਰੇਟ ਬਹੁਤ ਅਫੋਰਡੇਬਲ ਹੈ, 680 ਰੁਪਏ ਰੇਟ ਹੈ ਤੇ ਇਹਦੇ ਵਿੱਚ ਰੰਗ 35 ਆਉਂਦੇ ਨੇ ਲਗਭਗ। ਇਹ ਤੁਹਾਨੂੰ ਜਿਹੜਾ ਹੈ ਕਿ suit all over export cotton ਦਾ ਮਿਲੇਗਾ, ਵੱਡੇ ਪਰ ਦੇ ਨਾਲ 4 ਮੀਟਰ ਦਾ ਸੂਟ ਮਿਲੇਗਾ, ਜਿਹਦੀ ਕਿ ਲੈਂਥ ਜਿਹੜੀ ਹੈ 55 ਇੰਚ ਤੋਂ ਵੀ ਉੱਪਰ ਜਾਏਗੀ। ਦੁਪੱਟਾ ਜਿਹੜਾ ਪਿਓਰ ਸ਼ਿਫੋਨ ਦਾ 2.5 ਮੀਟਰ ਦਾ, ਫੋਰ ਸਾਈਡ ਜਿਹੜੀ ਇਹਦੀ ਲੈਸ ਲੱਗੀ ਆ ਵਾਈਟ ਕਲਰ ਦੀ, ਤੁਸੀਂ ਦੇਖ ਸਕਦੇ ਹੋ, ਜਿਹੜੀ ਕਿ ਲੈਸ ਸੇਮ ਐਜ਼ it is ਆਏਗੀ। ਰੰਗ ਇਹਦੇ ਵਿੱਚ ਲਗਭਗ 35 ਨੇ ਤੇ ਸਾਰੇ ਰੰਗ ਅਵੇਲੇਬਲ ਨੇ। ਰੇਟ ਜਿਹੜਾ ਇਹਨਾਂ ਦਾ 680 ਰੁਪਏ ਆ। 680 ਦੇ ਵਿੱਚ free shipping charges all over India. All over India ਤੁਸੀਂ ਇਹ ਸੂਟ ਕਿਤੇ ਵੀ ਮੰਗਵਾਉਂਦੇ ਹੋ ਤਾਂ ਇਹ ਤੁਹਾਨੂੰ ਬਿਲਕੁਲ ਫ੍ਰੀ ਸ਼ਿਪਿੰਗ ਚਾਰਜਸ ਦੇ ਨਾਲ ਪਏਗਾ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਸਿਰਫ ਤੇ ਸਿਰਫ 680 ਦੇ ਵਿੱਚ ਜਿਹੜੇ ਆ ਸੂਟ ਨੇ, ਆਲ ਓਵਰ ਪ੍ਰਿੰਟਡ ਸੂਟ ਨਾਲ ਸ਼ਿਫੋਨ ਦੇ ਦੁਪੱਟੇ ਵਾਲਾ ਸੂਟ ਜਿਹੜੇ ਤੁਹਾਡੇ ਘਰ ਤੱਕ ਪਹੁੰਚ ਜਾਣਗੇ। ਇਹਨਾਂ ਵਿੱਚ ਰੰਗ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਤੁਸੀਂ ਇਹਨਾਂ ਸੂਟਾਂ ਬਾਰੇ ਵਿੱਚ ਹੋਰ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ, ਕੁਛ ਵੀ ਜਾਣਨਾ ਚਾਹੁੰਦੇ ਹੋ ਤਾਂ ਨੰਬਰ 6239245750 ਐਡ ਕੀਤਾ। ਇਸ ਨੰਬਰ ਜਾਂ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਤੁਸੀਂ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ। ਕਲੈਕਸ਼ਨਾਂ ਜਿਹੜੀਆਂ ਅੱਜ ਦੀ ਵੀਡੀਓ ਵਾਲੀਆਂ ਸਾਰੀਆਂ ਅਵੇਲੇਬਲ ਨੇ ਤੇ ਰੇਟ ਜਿਹੜਾ ਹੈ ਕਿ ਮੈਂ ਸਾਰਿਆਂ ਦੇ ਇੱਥੇ ਪਹਿਲੀ ਦਾ ਵੀ ਦੱਸ ਦਿੱਤਾ ਤੇ ਸੈਕਿੰਡ ਕਲੈਕਸ਼ਨ 680 ਦੇ ਵਿੱਚ ਪਿਓਰ ਐਕਸਪੋਰਟ ਕਾਟਨ ਦੀ ਕਲੈਕਸ਼ਨ ਹੈ। ਰੰਗ ਜਿਹੜੇ ਇਹਦੇ ਵਿੱਚ ਲਗਭਗ 35 ਨੇ ਤੇ ਸਾਰੇ ਹੀ ਰੰਗ ਅਵੇਲੇਬਲ ਨੇ। 1025 ਰੁਪਿਆਂ ਦੇ ਵਿੱਚ ਇਹ ਵਾਲੇ ਸੂਟ ਆਏ ਨੇ। ਰੰਗ ਇਹਨਾਂ ਵਿੱਚ ਜਿਹੜੇ 30 ਤੋਂ 35 ਹੈਗੇ ਨੇ। ਬਾਟਮ ਪਲੇਨ ਆਏਗਾ, ਸ਼ਰਟ ਜਿਹੜੀ ਹੈ ਉਹ ਚਿਕਨਕਾਰੀ ਵਰਕ ਨਾਲ ਆਏਗੀ। ਜਿਹੜਾ ਸ਼ਰਟ ਦਾ ਫੈਬਰਿਕ ਹੈ, ਬਾਟਮ ਇਹਦਾ ਪਲੇਨ ਆਏਗਾ, ਦੁਪੱਟਾ ਚਿਕਨਕਾਰੀ ਵਰਕ ਨਾਲ ਆਏਗਾ, ਸ਼ਰਟ ਡਿਜੀਟਲ ਪ੍ਰਿੰਟ ਨਾਲ ਆਏਗੀ। 1025 ਰੁਪਏ ਦਾ ਰੇਟ ਹੈ। ਰੰਗਾਂ ਦੀ ਇਹਨਾਂ ਸੂਟਾਂ ਵਿੱਚ ਕੋਈ ਕਮੀ ਨਹੀਂ ਹੈ, 30 ਤੋਂ 35 ਰੰਗ ਹੈਗੇ ਨੇ ਤੇ ਹਰ ਸਟਾਈਲ ਦੇ, ਹਰ ਡਿਜ਼ਾਈਨ ਦੇ ਵਾਲੇ ਰੰਗ ਜਿਹੜੇ ਇਹਨਾਂ ਵਿੱਚ ਐਡ ਕੀਤੇ ਨੇ। ਸਾਰੇ ਸੂਟ ਜਿਹੜੇ ਨੇ ਅਵੇਲੇਬਲ ਨੇ। ਰੰਗ 'ਚ ਜੋ ਵੀ ਡਿਜ਼ਾਈਨ ਹੈਗੇ ਇਹਨਾਂ ਵਿੱਚ ਮੈਂ ਇੱਥੇ ਐਡ ਕਰ ਦਿੱਤੇ ਨੇ। ਰੇਟ ਜਿਹੜਾ 1025 ਰੁਪਏ ਆ। ਇਹ ਸ਼ਿਪਿੰਗ ਚਾਰਜਸ ਜਿਹੜੇ ਇਹਨਾਂ 'ਤੇ ਕੋਈ ਐਕਸਟਰਾ ਨਹੀਂ ਲੱਗਣਗੇ। ਸੇਮ ਇਸੇ ਰੇਟ 'ਤੇ ਜਿਹੜਾ ਸੂਟ ਹੈ ਤੁਹਾਡੇ ਘਰ ਤੱਕ ਪਹੁੰਚੇਗਾ। ਬਾਕੀ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦੇ ਸਕਦੇ ਹੋ। ਨੰਬਰ 6239245750 ਐਡ ਕੀਤਾ ਹੋਇਆ, ਜਿੱਥੇ ਜਾ ਕੇ ਤੁਸੀਂ ਜਿਸ ਵੀ ਸੂਟ ਦੀ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ। ਤੁਹਾਨੂੰ ਜਿਹੜੀ ਵੀ ਤੁਹਾਡੀ ਕੁਐਰੀ ਹੋਏਗੀ ਉਸ ਦਾ ਜਿਹੜਾ ਰਿਪਲਾਈ ਹੈ ਜ਼ਰੂਰ ਆਏਗਾ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.